ਬੈਠੇ ਹੋਏ ਆ ਤੇ ਇਹਨਾਂ ਜਾਣ। ਹਾਂ, ਸਵੇਰੇ ਨੌ ਵਜੇ ਤੋਂ ਲੈ ਕੇ ਮੈਂ ਕਹਿੰਦਾ ਸੰਗਤ ਜੀ, ਜਿਹੜੇ ਸਵੇਰ ਤੋਂ ਤੁਸੀਂ ਬੈਠੇ ਹੋ, ਤੁਹਾਡੇ ਚਰਨਾਂ ਦੀ ਧੂੜ ਸਤਿਗੁਰੂ ਸਾਨੂੰ ਦੇ ਦੇ। ਸੱਚੀ ਏ, ਭਾਈ ਨੰਦ ਲਾਲ, ਭਾਈ ਗੁਰਦਾਸ ਸਾਹਿਬ ਕਹਿੰਦੇ ਆ ਕਿ ਮੇਰੀ ਮੌਤ ਹੋ ਜਾਏ ਤੇ ਮੇਰੀ ਮੜੀ ਦੀ ਰਾਖ ਉਹਨਾਂ ਸੰਗਤਾਂ ਦੇ ਰਾਹਾਂ 'ਚ ਵਿਛਾ ਦਿਓ ਜੇ ਜਿਹੜੇ ਗੁਰੂ ਦੀ ਸਿਫਤ ਕਰਨ ਵਾਸਤੇ ਹੁੰਦੇ ਪਏ ਆ। ਸੁਣੋ, ਉੱਥੇ ਭਾਈ ਰਾਮਦੇਵ ਜੀ ਗਏ। ਮਨ ਚਾਹੇ ਮੈਂ ਸੇਵਾ ਕੀ ਕਰਾਂ, ਸੁਣਨ ਵਾਲੀ ਸਾਖੀ ਹੈ ਜੀ। ਸਾਧੋ ਮਨ ਕਾ ਮਾਨ ਤਿਆਗੋ। ਮਨ ਚਾਹੇ ਗਰਮੀ ਬੜੀ ਹੈ ਤੇ ਇੱਕ ਕੰਮ ਕਰਾਂ, ਮੈਂ ਪਾਣੀ ਢੋਣਾ ਸ਼ੁਰੂ ਕਰ ਦਿਆਂ। ਉਹਨਾਂ ਗਾਗਰ ਚੁੱਕ ਲਈ ਜੀ ਤੇ ਸਿਰ ਤੇ ਇੰਨੂ ਰੱਖ ਲਿਆ। ਉਹਨੂੰ ਕਈ ਉਹਨੂੰ ਕਹਿੰਦੇ ਇੰਨੂ ਰੱਖਿਆ ਸਿਰ ਤੇ। ਪਹਿਲਾਂ ਉਹਨਾਂ ਗੁਰਦੇਵ ਦੇ ਘਰ ਦਾ ਪਾਣੀ ਭਰਨਾ, ਪਸ਼ੂਆਂ ਲਈ ਪਾਣੀ ਭਰਨਾ, ਕਿਉਂਕਿ ਮਹਾਰਾਜ ਕੋਲ ਘੋੜੀ, ਬੈਲ ਤੇ ਇੱਕ ਗਾਂ ਨਾਲ ਹੁੰਦੀ ਸੀ ਜੀ ਦੁੱਧ ਵਾਸਤੇ। ਇੱਕ ਨੰਦ ਲਾਲ ਸੋਹਣਾ ਹੋਇਆ, ਇਹਦੇ ਪੁੱਤਰ ਦਾ ਨਾਮ ਸੀ ਰਾਮਦੇਵ। ਇਹ ਮਹਾਰਾਜ ਕੋਲ ਇੱਥੇ ਧਮਤਾਨ ਆਇਆ ਜੀ। ਮਨ ਚ ਆਇਆ, ਮੈਂ ਸਿਰਫ ਇੱਕ ਬੇਨਤੀ ਕਰਨ ਲੱਗਾ, ਮਨ ਕਾ ਮਾਨ ਤਿਆਗੋ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਤਿਹਾਸ ਵਿੱਚ ਵੀ ਸਾਖੀ ਲੈ ਲਈਏ। ਇਸ ਨੇ ਸੋਚਿਆ ਸੇਵਾ ਕਿਵੇਂ ਕਰਾਂ, ਕਿਉਂਕਿ ਅੱਜ ਆਪਾਂ ਸੇਵਾ ਮੰਗਣੇ ਆ ਜੀ। ਕੀ ਹੋ ਗਿਆ ਜੀ ਅੱਜ ਫੇਸਬੁੱਕ ਤੇ, ਕੀ ਹੋਇਆ ਜੀ ਅੱਜ ਬਾਰੇ ਕੀ ਬੋਲੋ ਜੀ। ਉਹ ਮੇਰੀ ਬੇਨਤੀ ਹੈ ਗੁਰਸਿੱਖੋ, ਅੱਜ ਬੋਲੇ ਜ਼ਰੂਰ ਬੋਲੋ, ਲੀਡਰ ਬੋਲਣ, ਨੇਤਾ ਬੋਲਣ, ਤੁਹਾਨੂੰ ਸੰਗਤ ਸੁਣਨ ਆਈ ਹੈ। ਤੁਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਗੱਲ ਕਰੋ ਕਿ ਮਹਾਰਾਜ ਸਾਨੂੰ ਕੀ ਦੱਸਦੇ ਪਏ ਆ। ਮੈਂ ਤਾਂ ਬੇਨਤੀ ਕਰਨ ਲੱਗਾ, ਇੱਕ ਭਾਈ ਨੰਦ ਲਾਲ ਜੀ ਦਾ ਨਾਮ ਜਾਣਦੇ ਆ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਕਵੀ। ਇੱਕ ਭਾਈ ਨੰਦ ਲਾਲ ਸੋਹਣਾ ਹੋਇਆ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ, ਇਹਦੇ ਘਰ ਬੇਟਾ ਹੋਇਆ, ਉਹਦਾ ਨਾਮ ਸੀ ਭਾਈ ਰਾਮਦੇਵ ਜੀ। ਨੰਦ ਲਾਲ ਸੋਹਣਾ, ਉਹਦਾ ਬੇਟਾ ਭਾਈ ਰਾਮਦੇਵ ਜੀ। ਥੋੜ੍ਹਾ ਥੋੜਾ ਟਿਕਾ ਬਣਾਇਓ ਜੀ ਸੰਗਤ ਜੀ। ਇੱਕ ਹੋਰ ਮੈਂ ਬੇਨਤੀ ਕਰ ਜਾਂ, ਅਕਸਰ ਅਸੀਂ ਇੱਕ ਸੁਣਾਉਂਦੇ ਹੁੰਦੇ ਆ ਕਿ ਚਾਰ ਸਤਰਾਂ ਨੇ ਪੰਜਾਬੀ ਦੀਆਂ। ਇੱਕ ਦਿਨ ਸਤਿਗੁਰੂ ਪਾਸੋਂ ਪ੍ਰੇਮ ਸੁਰਾਹੀ ਪੀਤੀ, ਮਸਤਕ ਸਾਡੇ ਲਿਖੀ ਫਕੀਰੀ, ਪਾਏ ਅਸਿੱਧੀ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ। ਸਾਰੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ, ਆਗੇ ਸੁਧਰ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਸਭ ਨੂੰ ਚੇਤੇ ਵੇ ਨਾ, ਇਹ ਭਾਈ ਨੰਦ ਲਾਲ ਦੀ ਤੇ ਹੈ ਹੀ ਨਹੀਂ। ਭਾਈ ਨੰਦ ਲਾਲ ਜੀ ਦੀ ਰਚਨਾ, ਜਿਹੜੇ ਭਾਈ ਨੰਦ ਲਾਲ ਗੋਇਆ ਨੇ, ਜਿਨ੍ਹਾਂ ਦੀਆਂ ਗਜ਼ਲਾਂ ਨੇ, ਉਹਨਾਂ ਦੀ ਰਚਨਾ ਨਹੀਂ। ਇਹ ਹੈ ਨੰਦ ਲਾਲ, ਪਰ ਇਹ ਨੰਦ ਲਾਲ ਵੱਖਰੇ ਨੇ। ਪਿੰਡੀ ਲਾਲ ਤੇ ਨੰਦ ਲਾਲ ਦੋ ਗੁਰਦੇਵ ਦੇ ਕਵੀ ਸਨ, ਦੋਨੋਂ ਬ੍ਰਾਹਮਣ ਸਨ। ਇਹ ਨੰਦ ਲਾਲ ਦੂਸਰਾ ਹੈ ਜਿਹਦੀ ਰਚਨਾ ਅਸੀਂ ਪੜ੍ਹਦੇ ਹਾਂ। ਪਿੰਡੀ ਲਾਲ ਉਹ ਬ੍ਰਾਹਮਣ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਪਜੀ ਸਾਹਿਬ ਦੇ ਭਾਵ ਅਰਥ ਸਮਝਾਏ ਸਨ। ਇੱਕ ਨੰਦ ਲਾਲ ਸੋਹਣਾ ਹੋਇਆ, ਇਹਦੇ ਪੁੱਤਰ ਦਾ ਨਾਮ ਸੀ ਰਾਮਦੇਵ। ਇਹ ਮਹਾਰਾਜ ਕੋਲ ਇੱਥੇ ਧਮਤਾਨ ਆਇਆ ਜੀ। ਮਨ ਚ ਆਇਆ, ਮੈਂ ਸਿਰਫ ਇੱਕ ਬੇਨਤੀ ਕਰਨ ਲੱਗਾ, ਮਨ ਕਾ ਮਾਨ ਤਿਆਗੋ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਤਿਹਾਸ ਵਿੱਚ ਵੀ ਸਾਖੀ ਲੈ ਲਈਏ। ਇਸ ਨੇ ਸੋਚਿਆ ਸੇਵਾ ਕਿਵੇਂ ਕਰਾਂ, ਕਿਉਂਕਿ ਅੱਜ ਆਪਾਂ ਸੇਵਾ ਮੰਗਣੇ ਆ ਜੀ।
ਗੁਰਦੁਆਰਿਆਂ ਦੀ ਸੇਵਾ ਮੰਗੀ ਜਾਂਦੀ ਹੈ। ਮੈਨੂੰ ਆਸ ਪ੍ਰਬੰਧ ਦੀ ਸੇਵਾ ਮੰਗਦੇ ਆ ਜੀ, ਜ਼ੋਰ ਲੱਗਾ ਸਾਨੂੰ ਦਿਓ ਸਾਨੂੰ ਦਿਓ। ਜਿਸ ਬੰਦੇ ਨੇ ਸੇਵਾ ਕਰਨੀ ਹੈ ਨਾ, ਕਿਸੇ ਵੀ ਗੁਰਦੁਆਰੇ ਵਿੱਚ ਚਲੇ ਜਾਓ, ਮਨ ਸੇਵਾਦਾਰ ਹੋਵੇ, ਹਰ ਥਾਂ ਤੇ ਸੇਵਾ ਪਈ ਹੋਈ ਹੈ। ਇਹ ਝੂਠ ਹੈ ਕਿ ਸੇਵਾ ਨਹੀਂ ਲੱਭਦੀ। ਤੁਸੀਂ ਅਸੀਂ ਜਾ ਰਹੇ ਹਾਂ, ਜੇ ਮੰਨ ਲਓ ਗੁਰਦੁਆਰੇ ਵਿੱਚ, ਮੈਨੂੰ ਬਾਬਾ ਹਰਬੰਸ ਸਿੰਘ ਜੀ ਦੀ ਗੱਲ ਯਾਦ ਹੈ, ਅਸੀਂ ਦਿੱਲੀ ਬੈਠੇ, ਮੈਂ ਕਥਾ ਕਰਕੇ ਹਟਿਆ, ਉਹਨਾਂ ਮੈਨੂੰ ਗੱਲ ਕਹੀ, ਕਹਿੰਦੇ ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲੇ, ਉਹ ਕਹਿੰਦੇ ਸਨ ਕਿ ਸੇਵਾ ਕਰਨੀ ਹੋਵੇ ਹਰਮੰਦਰ ਸਾਹਿਬ ਦੀ ਪਰਕਰਮਾ ਚ ਲੰਘਦਿਆਂ ਜੇ ਪੱਤਾ ਵੀ ਬੇਰੀ ਦਾ ਡਿੱਗਾ ਹੈ, ਉਹਨੂੰ ਚੁੱਕ ਕੇ ਬਾਹਰ ਰੱਖ ਦਿਓ, ਵੀ ਗੁਰੂ ਸੇਵਾ ਪ੍ਰਵਾਨ ਕਰ ਲੈਂਦਾ ਹੈ। ਦੋ ਚੀਜ਼ਾਂ ਨੇ ਜੀ, ਇੱਕ ਹੈ ਆਪਣੀ ਕੁਰਸੀ ਲੈਣ ਲਈ ਕਰਨਾ, ਇੱਕ ਹੈ ਗੁਰੂ ਦੇ ਚਰਨਾਂ ਚੋਂ ਅਸੀਸ ਲੈਣ ਲਈ ਕਰਨਾ। ਸੇਵਾ ਕੁਰਸੀ ਲੈਣ ਲਈ ਕਰਾਂਗੇ, ਸੇਵਾ ਨਾਲ ਕੁਰਸੀ ਗੱਦੀ ਜ਼ਰੂਰ ਮਿਲੇਗੀ, ਪਰ ਚੇਤਾ ਰੱਖਿਓ ਗੁਰੂ ਦੀ ਗੋਦੀ ਨਹੀਂ ਮਿਲੇਗੀ। ਗੋਦੀ ਉਸ ਨੂੰ ਮਿਲੇਗੀ ਜਿਹੜਾ ਭਾਵਨਾ ਸਹਿਤ ਅੰਦਰ ਮੈਂ ਮਾਰ ਕੇ ਸੇਵਾ ਕਰੇਗਾ। ਉੱਥੇ ਭਾਈ ਰਾਮਦੇਵ ਜੀ ਗਏ, ਮਨ ਚਾਹੇ ਮੈਂ ਸੇਵਾ ਕੀ ਕਰਾਂ, ਸੁਣਨ ਵਾਲੀ ਸਾਖੀ ਹੈ ਜੀ, ਸਾਧੋ ਮਨ ਕਾ ਮਾਨ ਤਿਆਗੋ। ਮਨ ਚਾਹੇ ਗਰਮੀ ਬੜੀ ਹੈ ਤੇ ਇੱਕ ਕੰਮ ਕਰਾਂ, ਮੈਂ ਪਾਣੀ ਢੋਣਾ ਸ਼ੁਰੂ ਕਰ ਦਿਆਂ। ਉਹਨਾਂ ਗਾਗਰ ਚੁੱਕ ਲਈ ਜੀ ਤੇ ਸਿਰ ਤੇ ਇੰਨੂ ਰੱਖ ਲਿਆ। ਉਹਨੂੰ ਕਈ ਉਹਨੂੰ ਕਹਿੰਦੇ ਇੰਨੂ ਰੱਖਿਆ ਸਿਰ ਤੇ। ਪਹਿਲਾਂ ਉਹਨਾਂ ਗੁਰਦੇਵ ਦੇ ਘਰ ਦਾ ਪਾਣੀ ਭਰਨਾ, ਪਸ਼ੂਆਂ ਲਈ ਪਾਣੀ ਭਰਨਾ, ਕਿਉਂਕਿ ਮਹਾਰਾਜ ਕੋਲ ਘੋੜੀ, ਬੈਲ ਤੇ ਇੱਕ ਗਾਂ ਨਾਲ ਹੁੰਦੀ ਸੀ ਜੀ ਦੁੱਧ ਵਾਸਤੇ। ਗਾਂ ਬਲਦ ਦੇ ਉੱਤੇ ਸਮਾਨ ਢੋਇਆ ਜਾਂਦਾ ਸੀ। ਉਹਦੇ ਮਨ ਚ ਆਇਆ ਪਹਿਲਾਂ ਮਹਾਰਾਜ ਦੇ ਘਰ ਲਈ, ਫਿਰ ਪਸ਼ੂਆਂ ਲਈ, ਫਿਰ ਸੰਗਤ ਵਾਸਤੇ ਜੀ। ਫਿਰ ਕੀ ਕਰਨਾ, ਜਿੱਥੇ ਦੀਵਾਨ ਸਜਣਾ ਉੱਥੇ ਗਾਗਰਾਂ ਨਾਲ ਪਾਣੀ ਢੋ ਢੋ ਕੇ ਛਿਟਕਾ ਕਰੀ ਜਾਣਾ। ਮੁਖ ਤੋਂ ਬੋਲਣ ਲੱਗ ਪਏ ਵਾਹਿਗੁਰੂ, ਮੁਖ ਤੋਂ ਵਾਹਿਗੁਰੂ ਵਾਹਿਗੁਰੂ, ਜਪਜੀ ਸਾਹਿਬ ਦਾ ਪਾਠ, ਸਿਰ ਤੇ ਗਾਗਰ। ਇੱਕ ਦਿਨ ਮਾਤਾ ਨਾਨਕੀ ਜੀ ਦੁਪਹਿਰੇ ਬਾਹਰ ਨਿਕਲੇ ਤੇ ਭਾਈ ਰਾਮਦੇਵ ਆਪਣੇ ਸਿਰ ਤੋਂ ਬਸਤਰ ਹਟਾ ਕੇ ਜੀ ਉਹਦੇ ਸਿਰ ਦੇ ਵਿੱਚ ਗਾਗਰ ਢੋ ਢੋ ਕੇ ਪਸੀਨੇ ਨਾਲ ਜ਼ਖਮ ਹੋ ਚੁੱਕਾ ਸੀ। ਉਹਦੇ ਕੇਸ, ਉਹਦੇ ਵਾਲ ਸੱਚ ਏਵੇ ਕਿ ਭਿੱਜੇ ਪਏ ਸਨ ਖੂਨ ਦੇ ਨਾਲ। ਮਾਤਾ ਨਾਨਕੀ ਜੀ ਨੇ ਦੇਖਿਆ, ਭਾਈ ਰਾਮਦੇਵ ਨੇ ਵੀ ਦੇਖ ਲਿਆ, ਉਹਨੇ ਇੱਕੋ ਦਮ ਆਪਣੇ ਕੇਸ ਬੰਨੇ, ਸਿਰ ਢੱਕ ਲਿਆ। ਸੰਗਤ ਜੀ, ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ, ਬੇਟਾ ਜਿਹੜਾ ਇਹ ਸਿੱਖ ਰੋਜ਼ ਗਾਗਰ ਢੋਂਦਾ ਹੈ, ਇਹਦਾ ਸਿਰ ਦੇਖ, ਇਹਦੇ ਸਿਰ 'ਚ ਜ਼ਖਮ ਹੋ ਚੁੱਕੇ ਨੇ। ਭਾਈ ਰਾਮਦੇਵ ਜੀ ਆਏ, ਮਹਾਰਾਜ ਜੀ ਨੇ ਕੋਲ ਬੁਲਾ ਲਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਕਹਿਣ ਲੱਗੇ ਆਪਣੇ ਸਿਰ ਦੀ ਦਸਤਾਰ ਲਾਓ। ਲਾਈ ਜੀ। ਜਦੋਂ ਮਹਾਰਾਜ ਜੀ ਨੇ ਦੇਖਿਆ ਤੇ ਸਿਰ ਦੇ ਵਿੱਚ ਡੂੰਘਾ ਜ਼ਖਮ ਹੋ ਚੁੱਕਾ ਸੀ, ਕੇਸ ਉਹਦੇ ਨਾਲ ਸਨ। ਹਜ਼ੂਰ ਨੇ ਕਿਹਾ ਗਾਗਰ ਸਾਨੂੰ ਦੇ ਦੇ। ਕੁਛ ਨਹੀਂ ਬੋਲੇ ਜੀ, ਮਹਾਰਾਜ ਦੇ ਚਰਨਾਂ 'ਚ ਗਾਗਰ ਰੱਖ ਦਿੱਤੀ। ਸਤਿਗੁਰਾਂ ਨੇ ਸੇਵਾਦਾਰ ਨੂੰ ਆਵਾਜ਼ ਦਿੱਤੀ, ਜਿਹੜਾ ਸਾਡਾ ਨਗਾਰਾ ਵਜਾਉਂਦੇ ਆ ਉਹ ਲੈ ਕੇ ਆਓ। ਇੱਕ ਨਗਾਰਾ ਮੰਗਾਇਆ, ਇੱਕ ਮਹਾਰਾਜ ਜੀ ਨੇ ਨਿਸ਼ਾਨ ਸਾਹਿਬ ਲਿਆ ਤੇ ਤੀਸਰਾ ਜਿਹੜਾ ਬਲਦ ਮਹਾਰਾਜ ਵਰਤਦੇ ਸਨ, ਦੱਖਣੀ ਬੈਲ। ਤਿੰਨ ਚੀਜ਼ਾਂ ਦਿੱਤੀਆਂ, ਦੱਖਣੀ ਬੈਲ ਦਿੱਤਾ, ਨਗਾਰਾ ਦਿੱਤਾ, ਨਿਸ਼ਾਨ ਸਾਹਿਬ ਦਿੱਤਾ ਤੇ ਜਾ ਕੇ ਇੱਕ ਨਾਂ ਦੇ ਦਿੱਤਾ, ਤੇਰੇ ਮਾਪਿਆਂ ਨੇ ਨਾਮ ਰੱਖਿਆ ਸੀ ਰਾਮਦੇਵ, ਤੁਸੀਂ ਪਾਣੀ ਦਾ ਮੀਂਹ ਵਰਸਾ ਦਿੱਤਾ, ਤੁਸੀਂ ਸਾਡੇ ਘਰ ਦੇ ਮੀਆਂ ਜੀ ਹੋ, ਤੁਸੀਂ ਭਾਈ ਮੀਆਂ ਹੋ, ਜਾ ਅੱਜ ਤੋਂ ਬਾਅਦ ਤੇਰੇ ਹਿਰਦੇ 'ਚ ਗੁਰੂ ਨਾਨਕ ਦਾ ਸ਼ਬਦ ਵਰਤੇਗਾ, ਤੂੰ ਬਾਣੀ ਦਾ ਮੀਂਹ ਪਵਾ ਦੇ, ਲੋਕਾਂ ਦੇ ਅੰਦਰ ਨੂੰ ਠੰਡ ਪੈ ਜਾਏਗੀ। ਅੱਜ ਤੋਂ ਬਾਅਦ ਗਾਗਰ ਨਹੀਂ। ਗੁਰਮੁਖੋ, ਛੇ ਬਖਸ਼ਾਂ ਚੋਂ ਇਹ ਬਖਸ਼ਿਸ਼ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ। ਭਾਈ ਮੀਆਂ ਜੀ, ਰਾਮਦੇਵ ਤੋਂ ਮੀਆਂ ਜੀ ਨਾ ਬਣਿਆ, ਇਹ ਚੁੱਕ ਕੇ ਆਪਣਾ ਨਗਾਰਾ ਚੁੱਕ ਲਿਆ, ਨਿਸ਼ਾਨ ਸਾਹਿਬ ਲੈ ਗਿਆ ਤੇ ਸੱਚ ਉਸ ਬਲਦ ਨੂੰ ਲੈ ਕੇ ਲਖਨਊ ਬਾਰਾਬੰਕੀ ਦੇ ਇਲਾਕੇ 'ਚ ਇੰਨਾ ਪ੍ਰਚਾਰ ਕੀਤਾ, ਕਿਉਂਕਿ ਜਿਸ ਨੂੰ ਗੁਰੂ ਕਹਿ ਦੇ ਨਾ, ਤੇਰੇ ਅੰਦਰ ਗੁਰੂ ਨਾਨਕ ਦਾ ਸ਼ਬਦ ਵਰਤੇਗਾ, ਪਿਆਰੇ ਨੂੰ ਲੈਕਚਰ ਦੀ ਲੋੜ ਥੋੜਾ ਹੈ, ਉਹ ਤਾਂ ਜਿੱਥੇ ਬੋਲੇਗਾ ਬਚਨ ਹੀ ਬਣੇਗਾ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋ ਗਏ ਜੀ। ਉਹਨੂੰ ਪਤਾ ਲੱਗਾ ਭਾਈ ਮੀਆਂ ਜੀ ਬਲਦ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਗਏ, ਜਿੱਥੇ ਸਿੰਘ ਪੌਰ ਸੀ, ਮੇਨ ਦਰਵਾਜ਼ਾ ਸੀ ਜੀ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਦਾ, ਉੱਥੋਂ ਤੱਕ ਨਗਾਰਾ ਵਜਾਉਂਦੇ ਗਏ। ਮਹਾਰਾਜ ਜੀ ਨੇ ਆਵਾਜ਼ ਦਿੱਤੀ, ਕੌਣ? ਇਹ ਨਗਾਰਾ ਵਜਾਉਣ ਦਾ ਵੇਲਾ ਹੈ। ਸਿੱਖਾਂ ਨੇ ਕਿਹਾ, ਮਹਾਰਾਜ ਇਹ ਭਾਈ ਮੀਆਂ ਜੀ ਆਏ ਨੇ, ਜਿਨ੍ਹਾਂ ਨੂੰ ਤੁਹਾਡੇ ਪਿਤਾ ਜੀ ਨੇ ਬਖਸ਼ਿਸ਼ ਦਿੱਤੀ ਬਲਦ, ਨਗਾਰਾ ਤੇ ਨਿਸ਼ਾਨ ਸਾਹਿਬ। ਹਜ਼ੂਰ ਨੇ ਕਿਹਾ ਤਿੰਨੇ ਚੀਜ਼ਾਂ ਖੋਹ ਲਓ। ਸਿੱਖ ਗਏ, ਨਗਾਰਾ ਵੀ ਖੋਹ ਲਿਆ, ਬਲਦ ਵੀ ਖੋਹ ਲਿਆ, ਨਿਸ਼ਾਨ ਸਾਹਿਬ ਵੀ ਖੋਹ ਲਿਆ। ਮਹਾਰਾਜ ਜੀ ਦੇ ਕੋਲ ਆ ਕੇ ਬੈਠ ਗਿਆ। ਦੀਵਾਨ ਦੀ ਸਮਾਪਤੀ ਸੁਣਨ ਵਾਲੀ ਬਾਤ ਹੈ। ਮਹਾਰਾਜ ਹੱਸ ਕੇ ਕਹਿੰਦੇ ਆ, ਭਾਈ ਜੀ ਤੇਰਾ ਨਗਾਰਾ ਕਿੱਥੇ, ਬਲਦ ਕਿੱਥੇ, ਕਿੱਥੇ ਤੇਰਾ ਨਿਸ਼ਾਨ ਸਾਹਿਬ? ਆ ਕੇ ਮਨ ਦੀ ਮੈਂ ਨੂੰ ਤਿਆਗ ਦੇਣਾ। ਮਹਾਰਾਜ ਦੇ ਚਰਨ ਪਕੜ ਕੇ ਕਹਿੰਦਾ, ਮੇਰਾ ਤਾਂ ਕੁਛ ਨਹੀਂ, ਇਹ ਸਭ ਕੁਝ ਤੇਰਾ ਹੀ ਹੈ, ਮੇਰਾ ਨਹੀਂ। ਗਾਗਰ ਵੀ ਤੇਰੀ, ਮੇਰਾ ਸਰੀਰ ਵੀ ਤੇਰਾ, ਸੇਵਾ ਵੀ ਤੇਰੀ। ਮਾਲਕ ਜੀ ਇਹ ਬਲਦ, ਇਹ ਨਗਾਰਾ, ਇਹ ਨਿਸ਼ਾਨ ਸਾਹਿਬ ਸਭ ਕੁਝ ਤੇਰਾ, ਮੇਰਾ ਕੁਛ ਵੀ ਨਹੀਂ। ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਨੇ ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ, ਭਾਈ ਜੀ ਤੇਰਾ ਮਾਪਿਆਂ ਨੇ ਨਾਮ ਰੱਖਿਆ ਰਾਮਦੇਵ, ਪਿਤਾ ਗੁਰਦੇਵ ਨੇ ਨਾਮ ਰੱਖਿਆ ਭਾਈ ਮੀਆਂ। ਅੱਜ ਤੇਰੀ ਸੇਵਾ ਨੂੰ ਦੇਖ ਕੇ, ਤੇਰੀ ਮੈਂ ਮਰੀ ਨੂੰ ਦੇਖ ਕੇ ਅਸੀਂ ਇੱਕ ਨਾਮ ਹੋਰ ਦਿੰਦੇ ਹਾਂ ਸਾਹਿਬ। ਅੱਜ ਤੋਂ ਬਾਅਦ ਭਾਈ ਮੀਆਂ ਸਾਹਿਬ ਹੈ। ਯਾਦ ਰੱਖਿਓ, ਇੱਕ ਨਾਮ ਦਿੱਤਾ ਸਾਹਿਬ, ਨਾਲ ਨਗਾਰਾ ਵਾਪਸ ਕੀਤਾ, ਨਿਸ਼ਾਨ ਸਾਹਿਬ ਦਿੱਤਾ, ਸੰਗਤ ਜੀ ਬਲਦ ਦਿੱਤਾ। ਤੁਸੀਂ ਹੈਰਾਨ ਹੋਵੋਗੇ, ਦਾਤਾਰ ਨੇ ਜਿਹੜੀ ਦਸਤਾਰ ਉਹ ਦਿਨ ਬੰਨੀ ਸੀ, ਅੱਧੀ ਦਸਤਾਰ ਪਾੜ ਕੇ ਭਾਈ ਮੀਆਂ ਸਾਹਿਬ ਦੇ ਸੀਸ ਉੱਤੇ ਬੰਨ੍ਹ ਦਿੱਤੀ।
ਮਹਾਰਾਜ ਜੀ ਨੇ ਅੱਗੇ ਹੋਰ ਕੀ ਕਿਹਾ? ਗੁਰੂ ਗ੍ਰੰਥ ਸਾਹਿਬ ਦਾ ਸਵਰੂਪ ਦਿੱਤਾ, ਦਸਤਖਤ ਕਰਕੇ ਕਿਹਾ, ਜਾ ਸਿੱਖਾਂ, ਅੱਜ ਤੋਂ ਬਾਅਦ ਜਿੱਥੇ ਤੂੰ ਜਾਏਗਾ, ਬਖਸ਼ਾਂ ਅੱਗੇ ਵੀ ਨੇ, ਅੱਜ ਤੋਂ ਬਾਅਦ ਜਿੱਥੇ ਜਾਏਗਾ ਜਿਹੜਾ ਤੇਰੀ ਸੰਗਤ ਕਰੇਗਾ ਉਹ ਭਵ ਸਾਗਰ ਤੋਂ ਪਾਰ ਹੋ ਜਾਏਗਾ। ਮੈਂ ਬੇਨਤੀ ਕਰਾਂ, ਸਭ ਤੋਂ ਪਹਿਲਾ ਬਚਨ ਕੱਲੇ ਤੁਸੀਂ ਨਹੀਂ ਜੀ, ਅਸੀਂ ਵੀ। ਜਿੰਨੀ ਸਾਡੇ ਚ ਮੈਂ ਮੈਂ ਸੰਗਤ ਜੀ, ਸਾਨੂੰ ਮੈਂ ਹੰਕਾਰ ਨਾਲ ਸ਼ਬਦ ਨਹੀਂ ਕਿ ਸੱਚ ਹੈ, ਆਹ ਸੰਗਤ ਬੈਠੀ ਟਿਕ ਕੇ ਸੁਣੇਗੀ, ਸਾਡੇ ਅੰਦਰ ਵੀ ਤਾਂ ਫੁਰਨੇ ਉੱਠਣ ਲੱਗ ਪੈਂਦੇ ਨਾ, ਕਿੰਨੀ ਸੰਗਤ ਟਿਕ ਕੇ ਸੁਣਦੀ ਪਈ ਹੈ। ਗੁਰੂ ਸਾਹਿਬ ਕਹਿੰਦੇ ਨਹੀਂ, ਆਪਣੇ ਮਨ 'ਚ ਉੱਠਦੇ ਹੋਏ ਮੈਂ ਦੇ ਫੁਰਨੇ ਨੂੰ ਰਗੜ ਦੇ। ਸਾਧੋ ਮਨ ਕਾ ਮਾਨ ਤਿਆਗੋ। ਗੁਰਮੁਖੋ ਸਰੀਰ ਤਿਆਗਣਾ ਸੌਖਾ ਜੇ, ਮਨ ਦਾ ਮਾਨ ਤਿਆਗਣਾ ਬਹੁਤ ਔਖਾ ਹੈ। ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਭੀ ਹਉਮੈ ਮੈਲ ਨਾ ਜਾਵੇ। ਭਗਤ ਕਬੀਰ ਸਾਹਿਬ ਨੇ ਕਿਹਾ, ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ। ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੈ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਸਿਰ ਥੋ-, ਥੋੜੇ ਜਿਹੇ ਅਰਥ ਕਰ ਲਈਏ ਜੀ। ਸਾਧੋ ਮਨ ਕਾ ਮਾਨ ਤਿਆਗੋ, ਅਗਲਾ ਕੰਮ ਕਾਮ ਕ੍ਰੋਧ ਸੰਗਤ ਦੁਰਜਨ ਕੀ। ਤਿੰਨ ਗੱਲਾਂ ਕੀਆਂ, ਕਾਮ ਦਾ, ਕ੍ਰੋਧ ਦਾ ਤੇ ਦੁਰਜਨ ਦੀ ਸੰਗਤ। ਇਹਦਾ ਮਤਲਬ ਜਿਹੜਾ ਬੰਦਾ ਜੀਵਨ ਤੋਂ ਡਿੱਗਿਆ ਹੋਇਆ ਹੈ, ਜਿਹੜਾ ਬੰਦਾ ਦੁਰਜਨ ਦੀ ਸੰਗਤ ਕਰੇਗਾ ਕਾਮੀ ਤੇ ਕ੍ਰੋਧੀ ਜ਼ਰੂਰ ਹੋਵੇਗਾ। ਮਹਾਰਾਜ ਕਹਿੰਦੇ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਐਨ ਸੁਭਾਗੋ। ਅਗਲਾ ਬਚਨ ਹੈ, ਸੁੱਖ ਦੁੱਖ ਦੋਨੋਂ ਸਮ ਕਰ ਜਾਣੈ। ਜੇ ਪਰਮਾਤਮਾ ਨੇ ਸੁੱਖ ਦੇ ਦਿੱਤਾ ਉਹਨੂੰ ਵੇਖ ਕੇ ਜ਼ਿਆਦਾ ਭੰਗੜਾ ਨਾ ਪਾਏ। ਜੇ ਘਰ ਵਿੱਚ ਮੌਤ ਹੋ ਜਾਏ ਉਹਦੇ ਸੋਗ ਵਿੱਚ ਵੈਣ ਅਲਾਣੀਆਂ, ਖਿਮਾ ਕਰਿਓ, ਢਾਹਾਂ ਨਾ ਮਾਰ ਕੇ ਰੱਬ ਨੂੰ ਉਲਾਮੇ ਨਾ ਦੇ। ਜੇ ਚਾਰ ਪੈਸੇ ਬਣ ਜਾਣ ਤੇ ਹੰਕਾਰੀ ਨਾ ਹੋ ਜਾਏ, ਜੇ ਬਿਜ਼ਨਸ ਚੌਪਟ ਹੋ ਜਾਏ ਤੇ ਕਿਤੇ ਸੁਸਾਈਡ ਨਾ ਕਰਨ ਚਲਾ ਜਾਏ। ਸੁੱਖ ਦੁੱਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ। ਜੇ ਚਾਰ ਬੰਦੇ ਇੱਜ਼ਤ ਦੇ ਦੇਣ ਤਾਂ ਵੀ ਠੀਕ, ਜੇ ਦਸ ਬੰਦੇ ਬੇਇੱਜ਼ਤੀ ਕਰ ਦੇਣ ਤਾਂ ਵੀ ਠੀਕ। ਮੈਂ ਬੇਨਤੀ ਕਰਾਂਗਾ, ਪਹਿਲਾ ਸ਼ਬਦ ਗੁਰਮੁਖੋ, ਤੁਸੀਂ ਇੰਨਾ ਪੈਸਾ ਲਾਇਆ ਹੈ, ਜਿਹੜੇ ਪਾਠ ਕਰ, ਜੇ ਤਾਂ ਇਸ ਸਮਾਗਮ ਤੋਂ ਅੱਜ ਤੋਂ ਬਾਅਦ ਇਹ ਪ੍ਰਣ ਕਰ ਲਓ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਰੋਜ਼ ਪੜ੍ਹਾ ਕਰਾਂਗੇ, ਜਿਹੜੇ ਪਾਠ ਕਰ ਸਕਦੇ ਹੋ। ਤੁਸੀਂ ਦੇਖੋ ਮੈਂ ਦੋ ਕੋਈ ਸ਼ਲੋਕਾਂ ਦਾ ਪਾਠ ਵੀ ਕਰਕੇ ਜਾਵਾਂਗਾ, ਮੇਰਾ ਆਉਣਾ ਸਫਲ ਹੋ ਜਾਏਗਾ। ਕਿਉਂਕਿ ਚਾਕਰ ਲੱਗੇ ਚਾਕਰੀ, ਜੇ ਚੱਲੇ ਖਸਮੈ ਪਾਏ। ਅਸੀਂ ਨੌਕਰ ਹਾਂ ਜੀ, ਸੰਗਤ ਸਾਨੂੰ ਰੋਟੀ ਦਿੰਦੀ ਕੋਈ ਸ਼ੱਕ ਨਹੀਂ, ਸੰਗਤ ਮਾਨ ਸਨਮਾਨ ਸਭ ਕੁਝ ਦਿੰਦੀ ਏ, ਪਰ ਚਾਕਰ ਮਾਲਕ ਦੀ ਨੌਕਰੀ ਚਿੱਤ ਲਾ ਕੇ ਕਰੇ। ਤੁਸੀਂ ਕੱਲ੍ਹ ਨੂੰ ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਪੜ੍ਹਨ ਲੱਗ ਪਏ, ਤੁਹਾਡੇ ਪੜ੍ਹਨ ਨਾਲ ਗੁਰੂ ਤੇਗ ਬਹਾਦਰ ਸਾਹਿਬ ਮੇਰੇ ਵੀ ਪਰਦੇ ਢੱਕੇਗਾ, ਕਿਉਂਕਿ ਮਹਾਰਾਜ ਬੜੇ ਕਿਰਪਾਲੂ ਨੇ। ਮਹਾਰਾਜ ਜੀ ਨੇ ਕਿਹਾ ਕਿ ਸੁੱਖ ਦੁੱਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ, ਹਰ ਇੱਕ ਸੋਗ ਤੇ ਰਹਿ ਅਤੀਤਾ। ਹਰਖ ਦਾ ਅਰਥ ਹੈ ਖੁਸ਼ੀ ਤੇ ਸੋਗ ਦਾ ਅਰਥ ਹੈ ਗਰਮੀ। ਹਰਖ ਤੇ ਸੋਗ ਤੋਂ ਅਤੀਤ ਰਹੇ, ਨਿਰਲੇਪ ਰਹੇ। ਹਰਖ ਸੋਗ ਤੇ ਰਹਿ ਅਤੀਤਾ, ਤਿਨ ਜਗ ਤਤ ਪਛਾਨਾ। ਅੱਗੇ ਹੈ ਉਸਤਤ ਨਿੰਦਾ ਦੋ ਤਿਆਗੈ। ਉਸਤਤ ਝੂਠੀ ਕਰਨੀ ਛੱਡਦਾ ਤੇ ਆਪਣੀ ਸੁਣਨੀ ਛੱਡਦਾ। ਕਿਸੇ ਦੀ ਨਿੰਦਿਆ ਨਾ ਕਰੇ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਮਹਾਰਾਜ ਕਹਿੰਦੇ ਸਿੱਖੋ ਕਹਿ ਤਾਂ ਦਿੱਤਾ, ਪਰ ਜਨ ਨਾਨਕ ਇਹ ਖੇਲ ਕਠਿਨ ਹੈ। ਇਹ ਬੜੀ ਔਖੀ ਖੇਡ ਜੇ ਜੀ, ਮਾਨ ਨੂੰ ਛੱਡਣਾ, ਸੁੱਖ ਦੁੱਖ ਚ ਨਿਰਲੇਪ ਰਹਿਣਾ। ਜਨ ਨਾਨਕ ਇਹ ਖੇਲ ਕਠਿਨ ਹੈ, ਕਿਨੂੰ ਗੁਰਮੁਖ ਜਾਣਾ। ਇੱਕ ਸ਼ਬਦ ਆਪਾਂ ਹੋਰ ਪੜ੍ਹ ਲਈਏ, ਜੈਜਾਵੰਤੀ ਰਾਗ ਦਾ ਅਖੀਰਲਾ। ਗੁਰਮੁਖੋ ਸੱਚੀ ਦਾ ਚਾਰ ਸ਼ਬਦ ਪੜ੍ਹਦੇ ਹਾਂ ਤੇ ਸਾਰੇ ਸ਼ਲੋਕ ਪੜ੍ਹਦੇ ਹਾਂ, ਮੈਨੂੰ ਤਕਰੀਬਨ ਮਿੰਟ ਅੱਠ ਕੁ ਲੱਗਦੇ ਆ ਜੀ ਸਿਰਫ। ਜਦੋਂ ਪਾਠ ਚਲੰਤ ਹੋਵੇ ਉਹ ਸ਼ਲੋਕ ਸ਼ਬਦ ਸ਼ੁਰੂ ਹੁੰਦਾ ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ, ਪਹਿਲਾ ਸ਼ਬਦ ਹੈ ਨਾ ਜੀ। ਚੌਥਾ ਸ਼ਬਦ ਹੈ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ। ਵਾਹਿਗੁਰੂ ਜੀ ਤੇਰੀ ਉਮਰ ਲੰਘ ਗਈ ਹੈ, ਇੱਕ ਸਾਲ ਹੋਰ ਲੰਘ ਗਿਆ ਅੱਜ ਜੀ। ਕਿੰਨੇ ਸਾਲ ਹੋ ਗਏ ਸਮਾਗਮ ਕਰਦਿਆਂ ਨਾ। ਹਰ ਜਨਮ ਦਿਨ ਜਿੱਦਣ ਸਾਡਾ ਹੁੰਦਾ ਹੈ ਉਸ ਦਿਨ ਸਾਲ ਲੰਘ ਜਾਂਦਾ ਹੈ। ਮੈਂ ਕਈ ਵਾਰੀ ਸੋਚਣਾ ਇਹ ਇਹ ਮੋਮਬੱਤੀ ਤੇ ਫੂਕਾਂ ਕਿਉਂ ਮਾਰਦੇ ਆ ਲੋਕੀ ਜਿਹੜੇ ਪੱਛਮ ਵਾਲੇ ਮਨਾਉਂਦੇ ਆ ਜਨਮ ਦਿਨ, ਹਨਾ? ਸੱਚੀ ਮੁੱਚੀ ਜੀ ਬੰਦੇ ਦਾ ਜਨਮ ਦਿਨ ਉਹਦੀ ਉਹਦੇ ਉਹਦਾ ਦੀਵਾ ਗੁੱਲ ਕਰੀ ਜਾਂਦੇ ਆ। ਮੈਂ ਆਪਣੀ ਡੈਫੀਨੇਸ਼ਨ ਬਣਾਈ ਹੈ, ਮੈਨੂੰ ਇਹ ਲੱਗਦਾ ਪਹਿਲਾਂ ਲਾਉਂਦੇ ਨਾ ਥੋੜੇ, ਜਦੋਂ ਥੋੜੇ ਸਾਲ ਹੁੰਦੇ, ਦੋ ਸਾਲ ਦਾ ਹੋਇਆ ਦੋ ਮੋਮਬੱਤੀਆਂ, ਤਿੰਨ ਸਾਲ ਦਾ ਹੋਇਆ ਤਿੰਨ ਮੋਮਬੱਤੀਆਂ, ਚਾਰ ਸਾਲ ਦਾ ਹੋਇਆ ਚਾਰ, ਇਸ ਤਰ੍ਹਾਂ ਲਾਉਂਦੇ ਆ ਨਾ। ਫੂਕ ਕਿਉਂ ਮਾਰਦੇ ਆ? ਉਹ ਦੱਸਦੇ ਪਿਆ ਕੇਕ ਭਾਵੇਂ ਮਰਜ਼ੀ ਖਾ ਲੈ, ਚਾਰ ਸਾਲ ਤੇਰੇ ਗੁੱਲ ਹੋ ਗਏ ਆ, ਇਹ ਬੁੱਝ ਗਏ ਨੇ ਤੇਰੇ, ਇਹ ਖਤਮ ਹੋ ਗਿਆ। ਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਪਹਿਲਾ ਸ਼ਬਦ ਹੈ ਭਗਤ ਕਬੀਰ ਜੀ ਦਾ, ਜਨਨੀ ਜਾਣਤ ਸੁਤ ਬੜਾ ਹੋਤ ਹੈ ਇਤਨਾ ਕੋ ਨਾ ਜਾਣੈ, ਜੇ ਦਿਨ ਦਿਨ ਅਵਧ ਘਟਤ ਹੈ ਬੀਤ ਜੈ ਹੈ ਬੀਤ ਜੈ ਹੈ ਉਮਰ ਲੰਘ ਗਿਓ ਮਨਾ ਜਨਮ ਅਕਾਜ ਰੇ। ਕੀ ਕਰਨ ਵਾਸਤੇ ਹੈ ਜਨਮ ਅਕਾਜ ਰੇ? ਕਹਿੰਦਾ ਮਹਾਰਾਜ ਮੈਂ ਤਾਂ ਕਥਾ ਬੜੀਆਂ ਸੁਣੀਆਂ, ਮੈਂ ਤਾਂ ਇੰਨੇ ਟੇਪਾਂ ਸੁਣੀਆਂ, ਮੈਂ ਇੰਨਾ ਕੀਰਤਨ ਸੁਣਿਆ। ਮਹਾਰਾਜ ਕਹਿੰਦੇ ਨਿਸ ਦਿਨ ਸੁਣ ਕੇ ਪੁਰਾਨ ਸਮਝਤ ਨ ਰੇ ਅਜਾਨ, ਕਾਲ ਤੋਂ ਪਹੁੰਚਿਓ ਆਨ ਕਹਾਂ ਜੈ ਹੈ ਭਾਜ ਰੇ। ਵੇਖੋ ਕਿਆ ਕਮਾਲ ਦੀ ਤੁਕਬੰਦੀ ਹੈ ਜੀ। ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪੁਰਾਨ, ਪੁਰਾਨ ਨਹੀਂ ਪੁਰਾਨ, ਦਿਨ ਰਾਤ ਤੂੰ ਕਹਾਣੀਆਂ ਸੁਣਨਾ, ਕਥਾ ਸੁਣਨਾ, ਸਾਖੀਆਂ ਸੁਣਨਾ, ਸਮਝਤ ਨ ਰੇ ਅਜਾਨ। ਉਹ ਬੇਸਮਝਾ ਇੰਨੀਆਂ ਸਾਖੀਆਂ ਯਾਦ ਕਰਕੇ ਵੀ ਤੂੰ ਸਮਝ ਨਹੀਂ ਰਿਹਾ। ਕਿਉਂ ਜੀ? ਕਾਲ ਤੋਂ ਪਹੁੰਚਿਓ ਆਨ, ਮੌਤ ਤੇਰੇ ਘਰ ਚ ਕੀ ਤੇਰੇ ਸਿਰ ਦੇ ਵਾਲਾਂ ਨੂੰ ਪਕੜੀ ਬੈਠੀ ਕੇ। ਮਮਸਰ ਮੁਵੇ ਅਜ਼ਰਾਈਲ ਗ੍ਰਿਫਤ ਹੈ ਦਿਲ ਖੇਚ ਨਾ ਦਾਨੀ, ਕਾਲ ਤੋਂ ਪਹੁੰਚਿਓ ਆਨ ਕਹਾਂ ਜੈ ਹੈ ਭਾਜ ਰੇ। ਕਿੱਥੇ ਭੱਜ ਕੇ ਜਾਏਗਾ? ਹਸਪਤਾਲ ਚ ਬੰਦਾ ਪਿਆ ਹੁੰਦਾ ਜੀ, ਵੈਂਟੀਲੇਟਰ ਲੱਗਾ ਹੈ, ਡਾਕਟਰ ਕੋਲ ਨੇ। ਕਈ ਵਾਰੀ ਮਰਨ ਤੋਂ ਪਹਿਲਾਂ ਸਮਾਂ ਇਹੋ ਜਿਹਾ ਬੰਦੇ ਨੂੰ ਬੈੱਡ ਤੇ ਬੰਨ੍ਹ ਦਿੰਦਾ ਨਾ, ਆਪਣੇ ਆਪ ਉੱਠ ਕੇ ਪਾਣੀ ਦਾ ਘੁੱਟ ਵੀ ਨਹੀਂ ਪੀ ਸਕਦਾ। ਮਹਾਰਾਜ ਕਹਿੰਦੇ ਤੈਨੂੰ ਬੰਨ੍ਹ ਕੇ ਰੱਖ ਦਿੱਤਾ, ਸਮਝ ਤੂੰ। ਨਿਸ ਦਿਨ ਸੁਣ ਕੇ ਪੁਰਾਨ ਸਮਝ ਤਨੈ ਰੇ ਅਜਾਨ, ਕਾਲ ਤੋਂ ਪਹੁੰਚਿਓ ਆਨ, ਕਹਾਂ ਜੈ ਹੈ ਭਾਜ ਰੇ ਰਹਾਓ। ਅੱਗੇ ਬੰਦਾ ਕਹਿੰਦਾ ਮੈਂ ਤਾਂ ਕਦੀ ਮਰਨਾ ਨਹੀਂ। ਮਹਾਰਾਜ ਕਹਿੰਦੇ ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਅਸਥਿਰ ਜੋ ਮਾਨਿਓ ਦੇਹ, ਜਿਹੜਾ ਸਮਝਣਾ ਮੇਰਾ ਘਰ ਮੇਰਾ ਸਰੀਰ, ਇਸ ਦੇਹ ਨੇ ਖੇਹ ਹੋ ਜਾਣਾ ਹੈ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਇਆ ਖੇਹ, ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਮੈਂ ਕੇਰੀ ਸੋਚਣਾ ਇੰਨੇ ਸਖਤ ਸ਼ਬਦ ਨਹੀਂ ਮੈਂ ਗੁਰੂ ਤੇਗ ਬਹਾਦਰ ਸਾਹਿਬ ਦੇ ਕਿਤੇ ਪੜ੍ਹੇ। ਆਪਣੇ ਲਈ ਜ਼ਰੂਰ ਕਹਿੰਦੇ ਆ, ਸੁਆਨ ਪੂਜਿਓ ਭਇਓ ਨਾ ਸੋਧੋ, ਬਹੁਤ ਯਤਨ ਮੈਂ ਕੀਨੋ। ਵਾਹਿਗੁਰੂ ਏਡੀ ਨਿਮਰਤਾ। ਮਹਾਰਾਜ ਕਹਿੰਦੇ ਵਾਹਿਗੁਰੂ ਜੀ ਕੁੱਤੇ ਦੀ ਪੂਛਲ ਵੀ ਸਿੱਧੀ ਨਹੀਂ ਹੁੰਦੀ, ਮੈਂ ਵੀ ਮਨ ਨੂੰ ਸਮਝਾਨਾ ਪਿਆ ਕੁੱਤੇ ਦੀ ਪੂਛਲ ਦੀ ਤਰ੍ਹਾਂ ਇਹ ਵੀ ਸਿੱਧਾ ਨਹੀਂ ਹੁੰਦਾ ਪਿਆ। ਮਹਾਰਾਜ ਕਹੇ ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਇਆ ਖੇਹ, ਕਿਉ ਨਾ ਹਰ ਕੋ ਨਾਮ ਲੈ, ਮੂਰਖ ਨਿਲਾਜ। ਨਿਲਾਜ ਕਿਹਨੂੰ ਕਹਿੰਦੇ ਆ ਜੀ? ਬਸ਼ਰਮ ਨੂੰ। ਵਾਹਿਗੁਰੂ ਆਪਣੇ ਤੋਂ ਤਾਂ ਇਹ ਸ਼ਬਦ ਛੇਤੀ ਕਿਤੇ ਆ ਚਪੇੜ ਖਾਧੀ ਨਹੀਂ ਜਾਂਦੀ। ਮੂਰਖ ਨਿਲਾਜ ਰੇ। ਅੱਗੇ ਫਿਰ ਪਿਆਰ ਪਤਾ ਹੀ ਕਰਦੇ ਆ, ਕਹਿੰਦੇ ਰਾਮ ਭਗਤ ਹੀਏ ਆਨ। ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀਏ ਦਾ ਇੱਥੇ ਪ੍ਰਮਾਤਮਾ ਦੀ ਭਗਤੀ। ਰਾਮ ਭਗਤ ਹੀਏ ਆਨ, ਪਹਿਲਾ ਸ਼ਬਦ ਆਪਾਂ ਕਿਹੜਾ ਪੜਿਆ ਸੀ ਜੀ? ਸਾਧੋ ਮਨ ਕਾ। ਅਖੀਰਲੀ ਤੁਕ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਰਾਮ ਭਗਤ ਹੀਏ ਆਨ ਛਾੜ ਦੇਤੇ ਮਨ ਕੋ ਮਾਨ। ਪੂਰਾ ਜ਼ੋਰ। ਪਹਿਲੀ ਤੁਕ ਵਿੱਚ ਕਿਹਾ ਮਨ ਦਾ ਮਾਨ ਤਿਆਗ ਦੇ, ਅਖੀਰ ਵਾਲੀ ਤੁਕ ਚ ਉਨਾਹਠਵਾਂ ਸ਼ਬਦ ਹੈ ਛਾੜ ਦੇਤੇ ਮਨ ਕੋ ਮਾਨ, ਨਾਨਕ ਜਨ ਇਹ ਬਖਾਨ ਜਗ ਮੈਂ ਵਿਰਾਜ ਰੇ। ਵਾਹ ਵਾਹ। ਕਹਿੰਦੇ ਤੇਰੇ ਦਿਨ ਇੰਨੇ ਸੌਖੇ ਨਿਕਲਣਗੇ ਦੁਨੀਆ 'ਚ ਮੌਤ ਤੋਂ ਪਹਿਲਾਂ, ਜੇ ਮਨ ਦਾ ਹੰਕਾਰ ਛੱਡ ਜਾਏਗਾ। ਸੰਗਤ ਜੀ ਮੈਂ ਬਾਕੀ ਸ਼ਬਦ ਨਹੀਂ ਲਏ ਜੇ। ਸਾਚੇ ਸਾਡੇ ਇੱਕ ਕਥਾਵਾਚਕ ਸਨ ਗਿਆਨੀ ਮਾਨ ਸਿੰਘ ਝੌਰ, ਸ਼ਾਇਦ ਤੁਸਾਂ ਸੁਣਿਆ ਹੋਣਾ, ਦਰਦੀ ਸਾਹਿਬ ਬਜ਼ੁਰਗ ਸਨ। ਉਹ ਇਹ ਗੱਲ ਕਹਿੰਦੇ ਹੁੰਦੇ ਸਨ, ਕਹਿੰਦੇ ਗੁਰੂ ਤੇਗ ਬਹਾਦਰ ਸੱਚੇ ਪਿਤਾ ਜੀ, ਜਦੋਂ ਤੁਹਾਡੀ ਬਾਣੀ ਪੜ੍ਹਨਾ ਤੇ ਮਨ ਸੋਚਣਾ ਕਦੀ ਖਿੜਖੜਾ ਕੇ ਹੱਸੇ ਵੀ ਸੋ। ਇੰਨੀ ਗੰਭੀਰਤਾ। ਦੋ ਬਾਣੀਕਾਰ, ਇੱਕ ਗੁਰੂ ਤੇਗ ਬਹਾਦਰ ਸਾਹਿਬ ਤੇ ਦੂਸਰੇ ਸ਼ੇਖ ਬਾਬਾ ਫਰੀਦ, ਹਰ ਇੱਕ ਸ਼ਬਦ ਵਿੱਚ ਵਾਰ-ਵਾਰ ਮੌਤ ਦੀ ਗੱਲ ਪਏ ਕਰਦੇ ਆ। ਮਹਾਰਾਜ ਕਹਿੰਦੇ ਆ ਮੇਰੀ ਗੱਲ ਮੰਨ ਲੈ, ਜਿਹੜਾ ਦਿਨ ਆਪ ਜੀ ਮਨਾਉਣ ਜਾ ਰਹੇ ਹੋ ਸੰਗਤ ਜੀ, ਮੈਂ ਬੇਨਤੀ ਕਰਾਂ, ਸਮਾਪਤੀ ਕਰਨ ਲੱਗਾ।
ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਨੇ, ਪਰ ਸ਼ਲੋਕ ਵੀ ਜ਼ਰੂਰ ਪੜ੍ਹੇ, ਇੰਨਾ ਆਨੰਦ ਆਉਂਦਾ। ਇਹ ਰਾਤ ਨੂੰ ਘਰ ਬਹਿ ਜਾਓ ਸਾਰੇ ਜੀ। ਇਸ ਤਾਂ ਇਸ ਤਰ੍ਹਾਂ ਕਰਨੀ, ਜਦੋਂ ਮੈਂ ਘਰ ਹੋਵਾਂ, ਬੱਚੇ ਭਾਵੇਂ ਬਾਹਰ ਨੇ ਸੀ, ਫੋਨ ਤੇ ਲੱਗ ਪਏ ਨੇ, ਇੱਕ ਇੱਕ ਤੁਕ ਪੜ੍ਹਨੇ। ਜੇ ਰਾਤ ਨੂੰ ਪੜ੍ਹ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਪੜ੍ਹ ਕੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ ਜੇ ਬਿਦ ਜਲ ਕੋ ਮੀਨ। ਰਾਤ ਨੂੰ ਜਦੋਂ ਸੌਣ ਲੱਗਿਆਂ ਪੜਾਂਗੇ ਨਾ, ਫਿਰ ਸੁਪਨੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰੇਗਾ। ਸੰਗਤ ਜੀ, ਸ਼ਲੋਕਾਂ ਦਾ ਤਾਂ ਹੁਣ ਚੱਲਦੀ ਪਈ ਮੇਰਾ ਖਿਆਲ ਕਥਾ ਸ਼ਲੋਕਾਂ ਦੀ। ਵੈਸੇ ਮੈਂ ਦੁਬਾਰਾ ਕਰਕੇ ਆਇਆ ਇਹ ਕੈਨੇਡਾ, ਉਹ ਵੱਖਰੀ ਹੋਵੇਗੀ ਕਥਾ। ਤੋਂ ਮੈਂ ਕੀ ਕੀਤਾ ਜੀ, ਇਹ ਅੱਠ ਕੁ ਦਿਨਾਂ ਚ ਸਾਰੇ ਸ਼ਲੋਕ ਦਸ ਦਸ ਸ਼ਲੋਕ ਦੇ ਅੱਖਰੀ ਅਰਥ ਕਰ ਦਿੱਤੇ ਆ। ਦੇਖੋ ਅਖੀਰ ਤੇ ਮਹਾਰਾਜ ਕੀ ਕਹਿੰਦੇ ਜਦੋਂ ਪੜ੍ਹਦੇ ਆ ਨਾ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸੰਗ ਸਗਲ ਜੰਜਾਲ। ਮਹਾਰਾਜ ਕਹਿੰਦੇ ਆ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਕਹੋ ਨਾਨਕ ਤਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਚਿੰਤਾ ਤਾਂ ਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਉਸ ਤੋਂ ਅੱਗੇ ਹੁੰਦਾ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਹੁਣ ਅਗਲੀ ਅਜੇ ਹੋਰ ਬੇਨਤੀ ਕਰ ਜਾਵਾਂ, ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ ਨਾ ਜੀ, ਅੱਜ ਯਾਦ ਰੱਖਿਓ ਇਸ ਦੁਨੀਆ 'ਚ ਨਸ਼ੇ ਤੋਂ ਵੱਧ ਇੱਕ ਬਿਮਾਰੀ ਹੈ ਜਿਹੜੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਉਹ ਹੈ ਐਂਗਜ਼ਾਇਟੀ, ਸਟ੍ਰੈਸ। ਇਹ ਦੋ ਚੀਜ਼ਾਂ ਨੇ, ਚਿੰਤਾ। ਨਿੱਕੇ ਨਿੱਕੇ ਬੱਚੇ ਜੀ, ਆ ਅਮਰੀਕਾ ਵਿੱਚ ਹੀ ਦੇਖਣਾ ਜੀ, ਇੱਥੇ ਗਨ ਚੱਲ ਗਈ ਜੀ, ਇੱਥੇ ਬੱਚੇ ਨੇ, ਕਿਉਂਕਿ ਇੰਨੇ ਕੁ ਸਟ੍ਰੈਸ, ਡਿਪਰੈਸ਼ਨ, ਸਭ ਤੋਂ ਵੱਧ ਬਿਮਾਰੀ ਜਿਹੜੀ ਬੱਚਿਆਂ ਤੋਂ ਸ਼ੁਰੂ ਹੋ ਰਹੀ ਹੈ ਉਹ ਡਿਪਰੈਸ਼ਨ। ਉਹ ਕਿਉਂ? ਕਿਉਂਕਿ ਜੋ ਕੁਝ ਅੱਖਾਂ ਨਾਲ ਜਾਂਦਾ ਪਿਆ ਮਾਈਂਡ ਉਹ ਕੁਝ ਕਰੀ ਜਾ ਰਿਹਾ ਹੈ। ਆ ਨਿਆਣੇ ਜਿਹੜੇ ਆਪਾਂ ਲਾਏ ਆ, ਇਹ ਮੈਂ ਭਾਈ ਸਾਹਿਬ ਸੱਚ ਕਹਿਣਾ, ਮੇਰੇ ਇੱਕ ਮਿੱਤਰ ਨੇ ਭਾਈ ਨਰਵੈਰ ਸਿੰਘ, ਬਹੁਤ ਵੱਡੇ ਇੰਜੀਨੀਅਰ ਨੇ ਅਮਰੀਕਾ, ਉਹ ਕੰਮ ਕਰਦੇ ਆ ਫੇਸਬੁੱਕ 'ਚ। ਉਹ ਕਹਿੰਦੇ ਭਾਈ ਸਾਹਿਬ ਜਿਹੜੀ ਸਾਡੇ ਚਲਾਨੇ ਪਏ ਨਾ ਚੀਜ਼ਾਂ, ਕਹਿੰਦੇ ਨੇ ਜਿਹੜੇ ਇਹਨਾਂ ਨੂੰ ਬਣਾਉਣ ਵਾਲੇ ਨੇ ਉਹ ਆਪਣੇ ਪਰਿਵਾਰਾਂ ਵਿੱਚ ਸਤਾਰਾਂ ਸਾਲ ਤੱਕ ਬੱਚੇ ਨੂੰ ਫੋਨ ਨਹੀਂ ਦਿੰਦੇ। ਅੱਜ ਤੁਸੀਂ ਦੇਖੋ ਆਪਾਂ ਕਿੰਨੇ ਆ ਜੀ, ਮੇਰੇ ਸਮੇਤ ਤੁਸੀਂ ਦਸ ਬੰਦੇ ਇਕੱਠੇ ਬੈਠੇ ਹੋਏ ਦੇਖ ਲਿਓ, ਸਾਰੇ ਫੋਨਾਂ ਤੇ ਲੱਗੇ ਆ, ਕੋਈ ਆਪਸ 'ਚ ਗੱਲ ਨਹੀਂ ਕਰਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜਿਸ ਦਿਨ ਹਰ ਦਰਵਾਜ਼ਾ ਬੰਦ ਹੋ ਜਾਏ, ਤੇਰਾ ਬਿਜ਼ਨਸ ਚਲਾ ਗਿਆ, ਲੋਕ ਕਹਿਣ ਡੁੱਬ ਗਿਆ, ਤੈਨੂੰ ਰੋਗ ਲੱਗ ਗਿਆ, ਡਾਕਟਰ ਕਹਿਣ ਬਚ ਨਹੀਂ ਸਕਦਾ, ਤੇਰੇ ਘਰ 'ਚ ਪੁੱਤਰ ਧੀ ਗਲਤ ਰਸਤੇ ਤੇ ਪੈ ਜਾਏ, ਲੋਕ ਗੱਲਾਂ ਕਰਨ, ਇੱਕ ਗੱਲ ਚੇਤੇ ਰੱਖੀ, ਤੂੰ ਉਦਾਸ ਹੋ ਕੇ ਸੁਸਾਈਡ ਨਹੀਂ ਕਰਨਾ, ਤੂੰ ਰੱਬ ਅੱਗੇ ਬੇਨਤੀ ਕਰੀ, ਜਿਹਦੀ ਸਾਰੀ ਤਾਕਤ ਮੁੱਕ ਜਾਏ ਉਹਨੂੰ ਤਾਕਤ ਵਾਹਿਗੁਰੂ ਦਿੰਦਾ ਹੈ। ਇਹ ਚਾਰ ਤੁਕਾਂ ਪੱਲੇ ਬੰਨੀਏ ਜੀ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋ ਤੂੰ ਪਾਏ।